ਲਓ ਵੀ, ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਪਾਰਟੀਆਂ ਦੇ ਟੌਰਾਂ ਕੱਢ ਕੇ ਜਾਣਾ, ਸੋਹਣੀਆਂ ਸੋਹਣੀਆਂ ਫੋਟੋਆਂ ਖਿਚਾਉਣੀਆਂ, ਆ ਜਾਓ ਬੁੱਟਰ ਰੋਡ Qadian, ਜਿੱਥੇ ਤੁਹਾਨੂੰ ਰਾਣੀਆਂ ਮਹਾਰਾਣੀਆਂ ਵਾਲੇ ਇਦਾਂ ਦੇ ਰਾਇਲ ਰਾਇਲ ਸੂਟਾਂ ਦੇ ਉੱਤੇ ਧਮਾਕੇਦਾਰ ਆਫਰਾਂ ਲਾਤੀਆਂ। ਬਾਜ਼ਾਰਾਂ 'ਚ ਜਾ ਕੇ ਜਿਹੜਾ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦਾ ਕੱਪੜਾ, ਦੇਣ ਲੈਣ ਲਈ ਕੱਪੜਾ, ਇਦਾਂ ਦੇ ਹੈਵੀ ਸੂਟ 2-2 ਲੱਖ, 2.5-2.5 ਲੱਖ ਰੁਪਇਆ ਖਰਚਦੇ ਹੋ, ਉਹ ਇੱਥੇ ਆ ਜਾਓ, ਸਿਰਫ ਲੱਖ ਸਵਾ ਲੱਖ ਦੇ ਵਿੱਚ ਟੌਪ ਦੀ ਦਾਜ ਵਰੀ ਬਣਾ ਕੇ ਭੇਜਾਂਗੇ।
ਨਵੰਬਰ ਮਹੀਨੇ ਦੇ ਵਿੱਚ ਵਿਆਹ ਜਿੰਨਾ ਬੜੇ ਹੁੰਦੇ ਨੇ, ਸਾਰੇ ਕਹਿੰਦੇ ਨੇ ਕਿ ਅਸੀਂ ਪੈਸਾ ਖਰਚਣਾ, ਪੈਸਾ ਸਹੀ ਜਗ੍ਹਾ ਖਰਚਿਆ ਜਾਏ।
ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ, ਚਾਹੇ ਯੂਰਪ ਤੋਂ ਆਉਣਾ, ਚਾਹੇ ਪਿੰਡਾਂ ਤੋਂ, ਚਾਹੇ ਸ਼ਹਿਰਾਂ ਤੋਂ, ਤੁਹਾਨੂੰ ਇਦਾਂ ਦੇ ਹੈਵੀ ਹੈਵੀ ਸੂਟ ਕੌਡੀਆਂ ਦੇ ਭਾਅ ਦੇਵਾਂਗੇ। ਰੈੱਡ ਸੂਟ ਦੀ ਗੱਲ ਕਰ ਲਓ, ਦੇਖੋ ਰੈੱਡ ਸੂਟ ਦੇ ਵਿੱਚ ਸਾਡੇ ਕੋਲ ਵੈਰਾਈਟੀ ਬਹੁਤ ਸੋਹਣੀ ਆ, ਕੁਆਂਟੀਟੀ ਬਹੁਤ ਜ਼ਿਆਦਾ, ਪਰ ਰੇਟਾਂ ਦੇ ਵਿੱਚ ਪਟਾਕੇ ਪਾਤੇ ਆ। ਆ ਬਾਜ਼ਾਰ 'ਚ ਜਾ ਕੇ ਪਤਾ ਕਰੋ, ਕੋਈ 14,000 ਮੰਗਦਾ, ਕੋਈ 15,000 ਮੰਗਦਾ। ਸਾਡੇ ਕੋਲ ਆ ਜਾਓ, 5-5, 6-6 ਹਜ਼ਾਰ ਰੁਪਏ ਦੇ ਵਿੱਚ ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਆਪਾਂ ਦੇ ਦਾਂਗੇ।
ਉਹ ਜਿਹੜਾ ਸੂਟ ਤੁਹਾਨੂੰ 25 25, 30 30 ਹਜ਼ਾਰ ਦਾ ਲੁਧਿਆਣੇ, ਅੰਮ੍ਰਿਤਸਰ ਵਗੈਰਾ ਦੇ ਵਿੱਚ ਮਿਲਦਾ, ਇੱਥੇ ਤੁਹਾਨੂੰ Matu Shree Dastar ਤੇ ਅੱਧੇ ਰੇਟ ਤੇ ਮਿਲਣਾ, ਅੱਧੇ ਰੇਟ ਤੇ।
ਦੇਖੋ ਜੀ, ਫੈਸ਼ਨ ਦੇ ਦੌਰ ਦੇ ਵਿੱਚ ਬੁੱਟਰ ਰੋਡ Qadian Matu Shree Dastar ਨੇ ਸਾਰੇ ਪਛਾੜ ਕੇ ਰੱਖਤੇ ਆ। ਇੱਕ ਲੋਕਾਂ ਨੂੰ ਵੱਡਾ ਭੁਲੇਖਾ ਵੀ ਹੈ ਤੇ ਵੱਡਾ ਵਹਿਮ ਵੀ ਆ, ਇਹੋ ਜਿਹੇ ਵੱਡਾ ਸਟੋਰ ਆ, ਵੱਡਾ ਸ਼ੋਰੂਮ, ਇੱਥੇ ਪਤਾ ਨਹੀਂ ਕਿੰਨਾ ਕੁ ਮਹਿੰਗੇ ਸੂਟ ਆ। ਭਾਈ ਸਾਹਿਬ, ਸੂਟ ਸਾਡੇ ਕੋਲ ਰਾਇਲ ਆ, ਚੀਜ਼ਾਂ ਲਗਜ਼ਰੀ ਆ, ਸ਼ੋਰੂਮ ਵੀ ਸਾਡਾ ਬਹੁਤ ਸੋਹਣਾ, ਪਰ ਸਾਡੇ ਰੇਟ ਬਹੁਤ ਘੱਟ ਆ। ਆਹ ਸੂਟ ਦੇਖੋ, ਸੂਟ ਦੇ ਉੱਤੇ ਹੋਇਆ ਤੁਸੀਂ ਕੰਮ ਦੇਖੋ, ਸੂਟ ਦੇ ਨਾਲ ਮੈਚ ਕਰਕੇ ਦੁਪੱਟਾ ਜ਼ਰੂਰ ਦੇਖੋ। ਆਹ ਦੇਖੋ, ਦੁਪੱਟੇ ਦੇ ਉੱਤੇ ਕਿੰਨਾ ਸੋਹਣਾ ਲਗਜ਼ਰੀ ਹੀਰਿਆਂ ਵਾਂਗ ਕੰਮ ਕੀਤਾ। ਜਿਹੜੀਆਂ ਵੀ ਕੁੜੀਆਂ ਮਾਡਲ ਮਾਡਰਨ, ਚਾਹੇ ਵਿਦੇਸ਼ਾਂ ਤੋਂ ਚਾਹੇ ਦੇਸ਼ਾਂ ਤੋਂ ਆ ਰਹੀਆਂ, ਹਰ ਇੱਕ ਕੁੜੀਆਂ ਦੇ ਵੱਡੇ ਫਾਇਦੇ ਹੋ ਰਹੇ ਆ। ਦੇਖੋ ਜੀ, ਭਾਵੇਂ ਕਹਿੰਦੇ ਸੋਨੇ ਦਾ ਗਹਿਣਾ ਨਾ ਪਾ ਕੇ ਜਾਇਓ, ਪਰ ਆਹ ਸੂਟ ਪਾ ਕੇ ਵਿਆਹ ਤੇ ਚੱਲ ਜਾਓ, ਰਿਸ਼ਤੇਦਾਰ ਮਗਰ ਮਗਰ ਫਿਰਨਗੇ, ਮੂਵੀ ਵਾਲਾ ਕੈਮਰੇ ਵਾਲਾ ਭਾਈ ਮਗਰ ਮਗਰ ਫਿਰੂਗਾ। ਆਹ ਦੇਖੋ, ਸੋਨੇ ਦੇ ਗਹਿਣੇ ਨਾਲੋਂ, ਹੀਰੇ ਦੇ ਗਹਿਣਿਆਂ ਨਾਲੋਂ ਤੁਹਾਨੂੰ ਅਸੀਂ ਸੂਟ ਕਿੰਨੇ ਸੋਹਣੇ ਦਿਖਾਤੇ ਆ। ਬਾ ਕਮਾਲ ਤਾਂ ਉਦੋਂ ਹੁੰਦੀ ਆ ਜਦੋਂ ਸੂਟਾਂ ਦੇ ਨਾਲ ਨਾਲ ਤੁਹਾਨੂੰ ਰਾਇਲ ਲਗਜ਼ਰੀ ਦੁਪੱਟੇ ਦਿੰਦੇ ਆ।
ਇੰਸਟਾਗ੍ਰਾਮ ਤੇ ਚੱਲ ਜਾਓ, ਫੇਸਬੁੱਕ ਤੇ ਚੱਲ ਜਾਓ, ਅੰਕਲ ਓਮ ਦੇ ਨਾਂ ਤੇ ਤੁਸੀਂ ਸਰਚ ਮਾਰ ਕੇ ਦੇਖ ਲਓ, ਹਰ ਤਰ੍ਹਾਂ ਦੇ ਮਾਡਲ ਨੇ ਜਿਹੜਾ ਸੂਟ ਪਾਇਆ ਤੁਹਾਨੂੰ ਇੱਥੇ ਅਵੇਲੇਬਲ ਦੇ ਦਾਂਗੇ।
ਦੇਖੋ, ਇਹਨਾਂ ਦੇ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਇਆ। ਨਿਆਣਾ ਭੇਜ ਦਿਓ, ਸਿਆਣਾ ਭੇਜ ਦਿਓ, ਭਾਵੇਂ ਤੁਸੀਂ ਲੱਖ ਰੁਪਏ ਦੀ ਪੈਰਾਂ 'ਚ ਜੁੱਤੀ ਪਾ ਕੇ ਆ ਜਾਓ, ਭਾਵੇਂ ਚਪਲਾਂ ਪਾ ਕੇ ਆ ਜਾਓ, ਰੇਟ ਸਾਰਿਆਂ ਨੂੰ ਇੱਕ ਲਾਇਆ ਜਾਂਦਾ। ਦਿੱਲੀ, ਬੰਬੇ, ਚੰਡੀਗੜ੍ਹ ਵਾਲੀਆਂ ਡਰੈਸਾਂ ਵੀ ਅਸੀਂ ਇੱਥੇ ਆਏ ਆ, ਰੇਟਾਂ 'ਚ ਬਹੁਤ ਵੱਡਾ ਫਰਕ ਪਾਤਾ। ਵਹਿਮ ਸੀ ਲੋਕਾਂ ਨੂੰ, ਕਹਿੰਦੇ ਚੰਡੀਗੜ੍ਹ ਜਾਣਾ ਪੈਣਾ, ਦਿੱਲੀ ਜਾਣਾ ਪੈਣਾ, ਬੰਬੇ ਜਾਣਾ ਪੈਣਾ, ਉਹ ਨਹੀਂ ਜਾਣਾ ਪੈਣਾ ਤੁਹਾਨੂੰ। ਆ ਜਾਓ Qadian 'ਚ। ਦੇਖੋ, ਡਿਜ਼ਾਈਨਰ ਲਹਿੰਗੇ, designer Anarkali suit, palazzo suit, ਸ਼ਰਾਰੇ ਸੂਟ, ਵਨ ਪੀਸ ਡਰੈਸਾਂ। ਬਾਈ, ਰੈਡੀਮੇਡ 'ਚ ਕਮਾਲ ਕਰਤੀ ਤੁਸੀਂ।
ਐਡਾ ਹੈਵੀ ਕੰਮ, ਉਹ ਕੋਈ ਮੰਗਦਾ 30,000, ਕੋਈ ਮੰਗਦਾ 25,000, ਆਪਾਂ ਤੁਹਾਨੂੰ 7, 8, 9,000 ਦੇ ਵਿੱਚ ਡਰੈਸ ਦੇ ਦੇਣੀ ਹੈ।
ਲਓ ਜੀ, ਇੱਕ ਹੋਰ ਵੱਡਾ ਪਟਾਕਾ ਪਾ ਦਿੰਨੇ ਆ।
ਤੁਸੀਂ ਨਵੰਬਰ ਮਹੀਨੇ 'ਚ ਆ ਜਾਓ, 15 ਨਵੰਬਰ ਤੋਂ ਪਹਿਲਾਂ ਪਹਿਲਾਂ 15 ਦਿਨ ਲਈ ਇੱਕ ਹੋਰ ਆਫਰ ਲਾ ਦਿੰਦੇ ਆ। ਆਹ ਰੈਡੀਮੇਡ ਲੈ ਜਾਓ ਇੱਥੋਂ ਜਿਹੜਾ ਵਿੱਚ 20% ਤੁਹਾਨੂੰ ਡਿਸਕਾਊਂਟ ਵੀ ਦੇ ਦਾਂਗੇ। ਜੋ ਰੇਟ ਇੱਥੇ ਲੱਗਾ, ਮੰਨ ਲਓ ਕੋਈ 10,000 ਦੀ ਚੀਜ਼ ਆ, ਤੁਹਾਨੂੰ 8,000 'ਚ ਦੇ ਦਿਆਂਗੇ। 15 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। Matu Shree Dastar Qadian, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਦੇ ਨਾਲ ਨਾਲ ਕੋਟ ਪੈਂਟ, ਕੁੜਤੇ, ਪਜਾਮੇ, ਸ਼ੇਰਵਾਨੀਆਂ, ਦਸਤਾਰਾਂ ਵੀ ਦਵਾਂਗੇ। ਵਿਆਹ ਭਾਵੇਂ ਮੁੰਡੇ ਦਾ, ਵਿਆਹ ਭਾਵੇਂ ਕੁੜੀ ਦਾ, ਦੋਨਾਂ ਪਰਿਵਾਰਾਂ ਨੂੰ ਖੁਸ਼ ਕਰਕੇ ਭੇਜਾਂਗੇ। ਇੰਨੇ ਕੁ ਪੈਸੇ ਲੈ ਕੇ ਆਇਓ, ਇੰਨਾ ਸਮਾਨ ਦਵਾਂਗੇ। ਆ ਜਾਓ ਜੀ, ਬਹੁਤ ਵੱਡੇ ਫਾਇਦੇ ਹੋਣਗੇ।